ਮਹੀਨਾ ਮਹੀਨਾ ਵਢਾਈ ਚੱਲਣੀ, ਬੰਦੇ ਨੇ ਐਨ ਜਮਾਂ ਸ਼ੱਕੀ ਹੋ ਜਾਣਾ, ਪੱਕ ਜਾਣਾ।
ਹੂੰ।
ਪਹਿਲਾਂ ਵਢਾਈ ਚੱਲਣੀ, ਮੁੜ ਕੇ ਉਹਨੂੰ ਮਹੀਨਾ ਮਹੀਨਾ ਕੱਢਣ ਤੇ ਲੱਗ ਜਾਣਾ। ਹੁਣ ਤਾਂ ਤੂੰ ਕਿਤੇ ਬਹਿ ਜੀ ਕਿਸੇ ਰਸਤੇ ਤੇ ਜਾਂ ਕਿਸੇ ਵੀ ਖਾਲ ਤੇ, ਉੱਥੇ ਮੈਨੂੰ ਕਿਸੇ ਦੀ ਖੇਤ ਰੋਟੀ ਜਾਂਦੀ ਵਿਖਾ ਦੀ ਕਿਸੇ ਦੀ ਵੀ।
ਹਾਂ। ਹੂੰ।
ਅਗਲਾ ਮੋਟਰਸਾਈਕਲ ਤੇ ਆ ਕੇ ਰੋਟੀ ਤਾਂ ਖਾ ਜੂਗਾ, ਪਰ ਖੇਤ ਰੋਟੀ ਨਾ ਕਿਸੇ ਦੀ ਜਾਊਗੀ। ਆ ਵੇਖ ਲਿਓ ਤੁਸੀਂ, ਐ- ਇੰਨਾ ਜ਼ਮਾਨਾ ਬਦਲ ਗਿਆ।
ਹੂੰ। ਹੂੰ।
ਤੇ ਅੱਗੇ ਬੁੜੀਆਂ ਦੇ ਚਾਰ ਚਾਰ ਗੇੜੇ ਖੇਤ ਲੱਗ ਜਾਂਦੇ ਸੀ। ਪਹਿਲਾਂ ਰੋਟੀ ਜਾਣੀ, ਫਿਰ ਦਸ ਵਾਲੀ ਚਾਹ ਵੜ ਚਾਹ ਵੜਨੀ, ਫਿਰ ਦੁਪਹਿਰ ਵਾਲੀ ਚਾਹ ਵੜਨੀ, ਫਿਰ ਹੱਥ ਨਾਲ ਚਾਰ ਵਾਲੀ ਚਾਹ ਬੁੜੀਆਂ ਨੇ ਲੈ ਜਾਣੀ।
ਹੂੰ।
ਜਦੋਂ ਕੋਈ ਚੰਗਾ ਖੇਤ ਕੰਮ ਕੁਮ ਚੱਲਦਾ। ਪਰ ਅੱਗੇ ਇਹੋ ਜਿਹਾ ਮਾਹੌਲ ਸੀਗਾ, ਅੱਗੇ ਕਿਉਂ ਕੰਮ ਹੀ ਸਾਰੇ ਹੱਥੀਂ ਸੀਗੇ। ਕੋਈ ਕੰਮ ਵੀ ਕਰਨਾ ਮਤਲਬ ਵੀ ਜਾਂ ਨਰਮੇ ਵੀ ਗੁੱਡਦੇ ਆ ਜਾਂ ਕੋਈ ਹਾੜੀ ਦਾ ਕੰਮ ਵੀ ਹੈ, ਤੇ ਉਹ ਤਾਂ ਮ- ਮਤਲਬ ਮਾਹੌਲ ਹੀ ਐਸਾ ਬਣਿਆ ਸੀ, ਹਰ ਇੱਕ ਬੰਦੇ ਨੇ ਜੇ ਸੁਬਾਹ ਜਾ ਵੜਨਾ, ਕਈ ਤਾਂ ਦੁਪਹਿਰੇ ਖੇਤੋਂ ਮੁੜ ਆਉਂਦੇ ਸੀਗੇ।
ਹੂੰ।
ਤੇ ਬਹੁਤ ਘਰ ਇਹੋ ਜਿਹੇ ਸੀਗੇ ਸਾਡੇ ਵਰਗੇ ਜਿਨ੍ਹਾਂ ਨੇ ਦੁਪਹਿਰਾ ਵੀ ਉੱਥੇ ਹੀ ਗੁਜ਼ਾਰਨਾ ਹੈ ਤੇ ਮੁੜ ਕੇ ਆਉਣਾ ਹੀ ਦਿਨ ਛਿਪੇ ਹੈ।
ਹੂੰ।
ਤੜਕੇ ਜਾ ਵੜਨਾ ਹੈ ਤੇ ਐਂ ਜਮਾਂ ਹੱਥ ਨੇ ਹਨੇਰੇ ਹੋਏ ਘਰੇ ਵੜਨਾ।
ਹੱਥ ਨੇ।
ਦਸ ਬਾਰਾਂ ਘੰਟੇ ਚੌਦਾਂ ਘੰਟੇ ਬੰਦੇ ਨੇ ਬਾਹਰ ਹੀ ਗੁਜ਼ਾਰਨੇ ਆ। ਤੇ ਹੁਣ ਤਾਂ ਉਹ ਬਾਰਾਂ ਚੌਦਾਂ ਘੰਟਿਆਂ 'ਚ ਅਗਲਾ ਮੇਰੇ ਖਿਆਲ ਆ ਵੀ ਕਈ ਗੇੜੇ ਲਾਇਆ ਹੁੰਦਾ ਮੋਟਰਸਾਈਕਲਾਂ ਤੇ।
ਹੂੰ। ਜਿਵੇਂ ਬਾਪੂ ਪਹਿਲਾਂ ਦੇ ਸਮੇਂ ਦੇ ਵਿੱਚ ਵੀ ਖੇਤੋਂ ਆਉਂਦਾ ਸੀ ਬੰਦਾ ਥੱਕ ਹਾਰ ਕੇ, ਤੇ ਘਰੇ ਬੁੜੀਆਂ ਵੀ ਕੰਮ ਕਰਦੀਆਂ ਸੀ, ਨਾਲ ਵੀ ਕਰਾਉਂਦੀਆਂ ਸੀ, ਤੇ ਪਾਣੀ ਦਾ ਗਲਾਸ ਵੀ ਬਾਹਰ ਚ ਆ ਜਾਂਦਾ ਸੀ।
ਹਾਂ। ਹਾਂ। ਹਾਂ ਹਾਂ ਹਾਂ। ਉਹ ਫਿਰ ਉਹ ਜਿਹੜੇ ਸਿਆਣੇ ਪਰਿਵਾਰ ਸੀਗੇ, ਬੁੜੀਆਂ ਸੀਗੀਆਂ, ਤੇ ਫਿਰ ਉਹਨਾਂ ਨੂੰ ਪਤਾ ਸੀ ਵੀ ਸਾਰਾ ਦਿਨ ਵਗੇ ਆ ਇਹ।
ਹੂੰ। ਹੂੰ। ਤੇ ਹੁਣ ਤੁਹਾਨੂੰ ਲੱਗਦਾ ਨਹੀਂ ਬੰਦਾ ਬਾਹਰ ਵੀ ਆਪ ਖੋਲਦਾ ਵੀਹ ਵਾਲਾ?
ਹੁਣ ਜੀ ਫਿਰ ਗੱਲ ਇਉਂ ਆ ਨਾ, ਬਾਹਰ ਤਾਂ ਆਪ ਖੋਲਦਾ ਹੀ ਖੋਲਦਾ, ਹੁਣ ਬੰਦਾ ਸਾਰੇ ਕੰਮ ਵੀ ਚੋਰੀਓਂ ਕਰਦਾ।
ਹੂੰ। ਹਾਂ।
ਹੁਣ ਤਾਂ ਮੈਂ ਬਹੁਤੇ ਬਹੁਤੇ ਪਰਿਵਾਰ ਵੇਖਿਆ, ਜੇ ਉਹਨਾਂ ਨੇ ਘੁੱਟ ਸ਼ਰਾਬ ਵੀ ਪੀਣੀ ਹੈ ਨਾ, ਤੇ ਕਿਸੇ ਨੇ ਤਾਂ ਵਾਸ਼ਰੂਮ 'ਤੇ ਜਾ ਕੇ ਪੀ ਲੈਣੀ ਹੈ ਬਹਾਨੇ ਨਾਲ, ਕਿਸੇ ਨੇ ਕਿਤੇ ਪੀ ਲੈਣੀ ਹੈ ਵੀ ਘਰਦਿਆਂ ਨੂੰ ਪਤਾ ਨਾ ਲੱਗ ਜੇ।
ਹੂੰ। ਹੂੰ। ਹੂੰ।
ਉਦੋਂ ਕੋਈ ਇਹੋ ਜਿਹੇ ਕੰਮ ਪਰਿਵਾਰਾਂ 'ਚ ਚੋਰੀ ਨਹੀਂ ਕਰਦਾ ਸੀਗਾ। ਤੇ ਅੱਜ ਇਹ ਮਾਹੌਲ ਜ਼ਿਆਦਾ ਵਿਗੜਨਾ ਕਰਕੇ ਸਾਰਿਆਂ ਦਾ ਹੀ ਥੋੜ੍ਹਾ ਕੰਮ ਗਾਂਹ ਪਿਛਾਂਹ ਹੋਇਆ ਵਾ।
ਹੂੰ। ਹੂੰ। ਤੇ ਸਹੁਰੀ ਸੂਰੀ ਬਾਪੂ ਫਿਰ ਕਿਵੇਂ ਪੂਰੀਆਂ ਮੁੱਛਾਂ ਚੜਾ ਚੜੂ ਕੇ ਜਾਂਦੇ ਹੁੰਦੇ ਸੀ ਉਦੋਂ ਕਿ ਕੰਮ ਤ-
ਸਹੁਰੇ ਜਾਂਦੇ ਵੀ ਰਹੇ ਆ, ਪਰ ਥੋੜ੍ਹੇ ਜਿਹੇ ਨਾ ਕਬੀਲਦਾਰੀ 'ਚ ਮੰਧੋਲੇ ਹੀ ਰਹੇ ਆ, ਇੰਨਾ ਸਮਾਂ ਹੀ ਨਹੀਂ ਮਿਲਿਆ।
ਹੂੰ। ਅੱਛਾ। ਹੂੰ।
ਉਦੋਂ ਤਾਂ ਤੂੰ ਜੇ ਨਾ ਕਿਤੇ ਵੀਹ ਕੋਹ ਤੇ ਜਾ ਵੜਿਆ, ਰਿਸ਼ਤੇਦਾਰੀ 'ਚ ਤੁਰ ਕੇ ਜਾਂਦੇ ਸੀ ਨਾਲੇ ਉਦੋਂ ਤਾਂ।
ਹੂੰ। ਅੱਛਾ, ਤੁਰ ਕੇ ਜਾਂਦੇ ਨੇ ਸਹੁਰੀ।
ਨਹੀਂ, ਸਹੁਰੇ ਵੱਲ ਤਾਂ ਮੁੜ ਕੇ ਜਾਣ ਲੱਗੇ ਨੇ ਤੇ ਇੱਧਰ ਨਾਨਕਾ ਨੂਨਕਾ ਨਹੀਂ ਤੁਰ ਕੇ ਜਾਂਦੇ ਰਹੇ ਆ।
ਹੂੰ। ਹੂੰ।
ਜੇ ਨਾ ਮਤਲਬ ਵੀ ਜ਼ਿਮੀਂਦਾਰ ਵੀਹ ਕੋਹ ਤੇ ਵੀ ਜਾ ਵੜਿਆ ਤੇ ਅੱਜ ਪਾਣੀ ਦੀ ਉਹਨੇ ਉਸ ਟਾਈਮ ਨੂੰ ਪਹੁੰਚਣਾ ਤੁਰ ਕੇ ਆ ਕੇ ਇੱਥੇ, ਕਿਉਂ ਪਾਣੀ ਦੀ ਵਾਰੀ ਖੜੋ, ਦੂਜੀ ਵਾਰ ਨੂੰ ਨਹਿਰ ਬੰਦ ਹੋ ਗਈ, ਆਉਣਾ ਕਿ ਨਹੀਂ ਆਉਣਾ?
ਹੂੰ। ਹੂੰ। ਬਾਪੂ ਜਿਵੇਂ ਪਾਣੀ ਦੀ ਵਾਰੀ ਦੀ ਗੱਲ ਕਰਦੇ ਆ ਆਪਾਂ, ਹੁਣ ਤਾਂ ਜਿਵੇਂ ਮੋਬਾਈਲ ਚੱਲ ਪਏ, ਘੜੀਆਂ ਚੱਲ ਪਈਆਂ, ਉਦੋਂ ਫਿਰ ਟਾਈਮ ਦਾ ਕੀ ਪਤਾ ਲੱਗਦਾ ਸੀ ਤੁਹਾਨੂੰ ਕਿ ਘੜੀਆਂ ਸੀਗੀਆਂ ਉਦੋਂ?
ਹਾਂ ਹਾਂ। ਉਦੋਂ ਘੜੀ ਤਾਂ ਮਰਾਬ ਕੋਲੇ ਹੀ ਹੁੰਦੀ ਸੀਗੀ, ਸਾਡੇ ਕੋਲ ਤਾਂ ਘੜੀ ਨਹੀਂ ਹੁੰਦੀ ਸੀਗੀ।
ਹੂੰ। ਹੂੰ।
ਇੱਥੇ ਸਾਡੇ ਤਾਂ ਮਰਾਬ ਇੱਕ ਹੁੰਦਾ ਸੀਗਾ, ਇੱਕ ਭਾਗ ਸਿੰਘ ਹੁੰਦਾ ਸੀਗਾ ਤੇ ਜਾਂ ਭੋਲਾ ਸਿੰਘ ਹੁੰਦਾ ਸੀ। ਉਦੋਂ ਬਾਅਦ ਘੜੀ ਤੇ ਉਹਨੇ ਸਾਨੂੰ ਦਵਾ ਦੇਣਾ।
ਹੂੰ, ਵੀ ਟਾਈਮ ਹੋ ਗਿਆ।
ਟਾਈਮ ਹੋ ਗਿਆ, ਉਹਨੇ ਸਾਨੂੰ ਰਾਹਦਾਰੀ ਦੇ ਦੇਣੇ।
ਹੂੰ।
ਉਹ ਉਹ ਵੀ ਵਾਟ ਵੇਖ ਬੱਧੇ ਹੁੰਦੇ ਸੀ ਉਹਨਾਂ ਦੇ ਬਈ ਉਹ ਫਲਾਣੇ ਖਾਲੇ ਤੱਕ ਦਸ ਮਿੰਟ ਹੈ, ਫਲਾਣੇ ਤੱਕ ਪੰਦਰਾਂ ਮਿੰਟ ਹੈ, ਬਾਰਾਂ ਮਿੰਟ ਹੈ, ਇੱਥੋਂ ਦਵਾ ਦੇਣਾ। ਉਹਨੇ ਟਾਈਮ ਵੇਖ ਕੇ ਜਾ ਵੀ ਜਾ ਕੇ ਪਾਣੀ ਵੱਢ ਲਾ ਉਹਦਾ।
ਉਹਨੂੰ ਫਿਰ ਪੈਸੇ ਪੂਸੇ ਦਿੰਦੇ ਸੀ ਕਿ ਉਹ ਬਸ ਸੇਵਾ 'ਚ ਹੀ ਦੱਸਦਾ ਸੀਗਾ?
ਕੌਣ?
ਜਿਹੜਾ ਬੰਦਾ ਟਾਈਮ ਦੱਸਦਾ ਸੀ ਵੀ ਤੁਹਾਡਾ ਹੋ ਗਿਆ।
ਉਹਨੂੰ ਪਾਣੀ ਹੁੰਦਾ ਸੀ ਤਿੰਨ ਘੰਟੇ ਜਾਂ ਦੋ ਘੰਟੇ ਜਾਂ ਤਿੰਨ ਘੰਟੇ ਉਹਨੂੰ ਪਾਣੀ ਹੁੰਦਾ ਸੀਗਾ।
ਹੂੰ। ਵੀ ਵੱਧ ਲਾਉਂਦਾ ਸੀ।
ਵੱਧ ਵੀ ਤੂੰ ਆਪਣਾ ਪਾਣੀ ਲਾ ਸਕਦਾ।
ਹੂੰ।
ਹੋਰ ਉਹਨੂੰ ਤਨਖਾਹ ਕੋਈ ਨਹੀਂ ਦਿੱਤੀ ਕਿਸੇ ਨੇ ਦੇਣੀ।
ਅੱਛਾ, ਵੀ ਪਾਣੀ ਵੱਧ ਦਿੰਦੇ ਸੀ ਉਹਨੂੰ।
ਪਾਣੀ ਵੱਧ ਨਹੀਂ, ਉਹਨੇ ਆਪਦੀ ਫਸਲ ਪਾਲ ਲੈਣੀ।
ਹੂੰ।
ਨਾਲੇ ਉਹਦਾ ਮਾਨਤਾ ਨਾ ਵੀ ਮੀਰ ਆ, ਜਿਵੇਂ ਆਪਾਂ ਹੁਣ ਆਪਾਂ ਕਹਿੰਦੇ ਨੇ ਫਲਾਨਾ ਮੈਂਬਰ ਬਣ ਗਿਆ ਜਾਂ ਸਰਪੰਚ ਬਣ ਗਿਆ।
ਹੂੰ।
ਮ- ਮੀਰ ਆਬੀ ਦਾ ਉਹਦਾ ਵੀ ਬਹੁਤ ਵੱਡਾ।
ਹੂੰ।
ਜੇ ਉਹਨੂੰ ਢਾਈ ਤਿੰਨ ਘੰਟੇ ਪਾਣੀ ਮਿਲ ਗਿਆ, ਉਹਨੇ ਆਪਦੀ ਕੁਛ ਆਪਦੀ ਜ਼ਮੀਨ ਆ, ਕੁਛ ਉਹਨੇ ਠੇਕੇ ਤੇ ਲੈ ਕੇ ਉਹਨੇ ਪੂਰੀ ਪਾਲਣੀ ਆਪਦੀ, ਕਾਮਯਾਬੀ ਆ।